ਪੈਸੇ।
ਦੇ ਦਾਨੇ ਆ ਪੈਸੇ ਵੀ। ਪੰਜ ਚਾਹੀਦਾ ਕਿ ਦਸ ਚਾਹੀਦਾ?
ਪੰਜ ਹੀ ਦੇ ਦੇ।
ਲੈ ਭਰ ਕੁੜੀ ਦੀ ਫੀਸ।
ਮੈਂ ਥੋੜੇ ਦਿਨਾਂ ਤੱਕ ਪੈਸੇ ਮੋੜ ਦੂੰਗੀ।
ਹੈ ਦੇਖ ਭਰਜਾਈ, ਕਰਤਾ ਨਾ ਮੈਂ ਬਗਾਨਾ, ਤੇਥੋਂ ਮੰਗੇ ਨੇ ਕਿਸੇ ਨੇ ਵੀ ਵਾਪਸ ਕਰ ਦੇ? ਹੋਰ ਲੋੜ ਹੈ? ਹੋਰ ਦੱਸ।
ਕੱਲ੍ਹ ਦੇ ਕੱਪੜੇ ਧੋਤੇ ਹੋਏ ਆ, ਹਜੇ ਤੱਕ ਨਹੀਂ ਸੁੱਕੇ, ਗਿੱਲੇ ਆ। ਸਿਆਲਾਂ ਚ ਆਹੀ ਹਾਲ ਰਹਿਣਾ ਹੁਣ।
ਕੁਲਦੀਪ, ਆ ਕੱਪੜਿਆਂ ਦਾ ਕੰਮ ਕਰਕੇ ਨਾ ਮਾੜਾ ਮੋਟਾ ਉਹ ਡੰਗਰ ਪਸ਼ੂਆਂ ਦਾ ਦੇਖ ਲੈ, ਤੇ ਮੈਂ ਜਾ ਆਵਾਂ ਬਾਜ਼ਾਰ।
ਬੰਦਾ ਵੀ ਬੁੱਢਾ ਮਿਲਿਆ ਤੇ ਗਰੀਬੀ ਵੀ ਰੱਜ ਕੇ। ਰੱਬਾ, ਤੂੰ ਮੇਰੇ ਬਾਰੇ ਕੁਛ ਨਹੀਂ ਸੋਚਿਆ ਉਦਾਂ। ਜੇ ਬੁੱਢਾ ਹੀ ਮਿਲਾਉਣਾ ਸੀ, ਘੱਟੋ ਘੱਟ ਪੈਸੇ ਵਾਲਾ ਤਾਂ। ਚਲ ਛੱਡ, ਕੀ ਤਕਦੀਰ ਨੂੰ ਉਲਾਂਭੇ ਦੇਣੇ ਆ। ਕੁੜੀ ਦੀ ਫੀਸ ਮਸਾਂ ਭਰੀ ਜਾਂਦੀ ਹੈ। ਚਾਰ ਚਾਰ ਵਾਰੀ ਵਿਚਾਰੀ ਕਹਿੰਦੀ ਆ ਵੀ ਮੰਮੀ, ਕਾਲਜ ਵਾਲੇ ਕਹਿੰਦੇ ਆ ਫੀਸ ਦਿਓ, ਫੀਸ ਦਿਓ। ਕੱਪੜੇ ਤਾਂ ਵਧੀਆ ਦੂਰ ਦੀ ਗੱਲ ਹੈ ਲੈਣੇ, ਡੰਗਰਾਂ ਨਾਲ ਡੰਗਰ ਹੋਣਾ ਪੈਂਦਾ ਦਿਨ ਰਾਤ।
ਲੈ ਦੇਖ ਲੈ, ਆਪ ਬਾਜ਼ਾਰ ਤੁਰ ਗਿਆ, ਇਹਨੂੰ ਘਰੇ ਛੱਡ ਗਿਆ। ਮੈਨੂੰ ਸਮਝ ਨਹੀਂ ਆਉਂਦੀ ਇਸ ਬੰਦੇ ਦੀ, ਇੰਨੀ ਸੋਹਣੀ ਜਨਾਨੀ ਹੈ, ਇਹਨੂੰ ਫੁੱਲਾਂ ਵਾਂਗੂ ਰੱਖੇ। ਦੇਖਦੇ ਆਂ। ਕਿਉਂ ਭਰਜਾਈ, ਅੱਜ ਫੇਰ ਬਾਈ ਤੈਨੂੰ ਕੱਲੀ ਨੂੰ ਇਹ ਛੱਡ ਗਿਆ? ਮੈਨੂੰ ਸਮਝ ਨਹੀਂ ਆਉਂਦੀ ਕਿ ਬਾਈ ਨੂੰ ਹੋ ਕੀ ਰਿਹਾ ਹੈ। ਇੰਨੀ ਸੋਹਣੀ ਜਨਾਨੀ ਘਰ ਦੇ ਕੰਮਾਂ 'ਚ ਰੋਲ ਰੱਖੀ ਹੈ। ਸ- ਸਹੀ ਗੱਲ ਹੈ ਭਰਜਾਈ, ਜੇ ਕਿਤੇ ਨਾ ਤੂੰ ਮੇਰੇ ਕੋਲੇ ਹੁੰਦੀ ਨਾ, ਤੈਨੂੰ ਮੈਂ ਨਾ ਫੁੱਲਾਂ ਵਾਂਗੂ ਰੱਖਦਾ। ਨਾਲੇ ਆਹ ਘਰ ਦੇ ਕੰਮਾਂ 'ਚ ਥੋੜਾ, ਤੈਨੂੰ ਤਾਂ ਮੈਂ ਕਦੇ ਸ਼ਿਮਲੇ, ਕਦੇ ਮਨਸੂਰੀ, ਕਦੇ ਕਿਤੇ ਘੁਮਾ ਕੇ ਲਿਆਉਂਦਾ ਆ। ਮੇਰੇ ਵਾਲਾ ਬਾਈ ਤਾਂ ਤੇਰੀ ਜਮਾਂ ਕਦਰ ਨਹੀਂ ਕਰਦਾ ਵੀ ਇੰਨੀ ਸੋਹਣੀ ਜਨਾਨੀ ਐ, ਪਤੰਦਰਾ ਤੂੰ ਇਹਨੂੰ ਘਰ ਦੇ ਕੰਮਾਂ 'ਚ ਹੀ ਰੋਲ ਰੱਖਿਆ ਹੈ, ਮਾੜਾ ਮੋਟਾ ਬਾਜ਼ਾਰ ਬਜ਼ੂਰ ਲੈ ਜਿਆ ਕਰ। ਕਿਉਂ ਭਰਜਾਈ, ਮੈਂ ਕੁਝ ਗਲਤ ਤਾਂ ਨਹੀਂ ਕਿਹਾ?
ਦੇਖ, ਤੈਨੂੰ ਮੈਂ ਕਿੰਨੀ ਵਾਰ ਕਿਹਾ ਵੇ ਤੂੰ ਸਾਡਾ ਗੁਆਂਢੀ ਜ਼ਰੂਰ ਬਣ ਗਿਆ, ਪਰ ਜਿਹੜੀ ਤੇਰੀ ਆਹ ਮਾੜੀ ਨਿਗਾਹ ਹੈ ਨਾ, ਇਹ ਘੱਟ ਮੇਰੇ ਤੇ ਰੱਖਿਆ ਕਰ। ਚਾਹੇ ਮੈਂ ਗਰੀਬ ਆ, ਚਾਹੇ ਮੈਨੂੰ ਰੋਟੀ ਮਿਲਦੀ ਚਾਹੇ ਨਹੀਂ ਮਿਲਦੀ, ਮੈਂ ਆਪਣੇ ਬੰਦੇ ਨਾਲ ਖੁਸ਼ ਹਾਂ। ਮੇਰੀ ਇੱਕ ਜਵਾਨ ਧੀ ਹੈ ਜਿਹੜੀ ਹੋਸਟਲ ਪੜ੍ਹਦੀ ਹੈ। ਆ ਪੁੱਠੀਆਂ ਸਿੱਧੀਆਂ ਜਿਹੜੀਆਂ ਮੇਰੇ ਨਾਲ ਗੱਲਾਂ ਕਰਦਾ ਨਾ, ਇਹ ਨਾ ਕਰਿਆ ਕਰ। ਕੀ ਹੋਇਆ ਜੇ ਤੂੰ ਪੈਸੇ ਵਾਲਾ ਹੈ? ਪੈਸੇ ਵਾਲੇ ਰੋਟੀ ਰੋਟੀ ਦੀ ਥਾਂ ਸੋਨਾ ਤਾਂ ਨਹੀਂ ਖਾਂਦੇ, ਖਾਂਦੇ ਤਾਂ ਰੋਟੀ ਆ। ਜਿੱਦਾਂ ਦੀਆਂ ਦੋ ਬਰਕੀਆਂ ਤੂੰ ਖਾਨਾ ਨਾ, ਉਦਾਂ ਦੀਆਂ ਦੋ ਰੋਟੀਆਂ ਦੋ ਬੁਰਕੀਆਂ ਮੈਂ ਖਾਨੀ ਆ। ਆਪਣੀ ਜ਼ਬਾਨ ਸੰਭਾਲ ਕੇ ਮੇਰੇ ਨਾਲ ਗੱਲ ਕਰਿਆ ਕਰ।
ਉਹ ਲੈ ਭਰਜਾਈ, ਤੂੰ ਤਾਂ ਐਵੇਂ ਗੁੱਸਾ ਕਰ ਗਈ ਹੈ। ਓਏ ਮੈਂ ਤਾਂ ਤੇਰੀ ਤਾਰੀਫ ਹੀ ਕੀਤੀ ਐ। ਚੱਲ ਚੱਲੀਏ ਬਾਜ਼ਾਰ, ਆ ਜਾ, ਦੋ ਚਾਰ ਸੂਟ ਲੈ ਦੂੰਗਾ। ਹੈ
ਤੇਰੇ ਕੋਲੋਂ ਸੂਟ ਲੈਂਦੀ ਆ ਮੇਰੀ ਜੁੱਤੀ। ਤੈਨੂੰ ਮੈਂ ਕਿਹਾ ਨਾ ਇਹ ਮੂੰਹ ਸੰਭਾਲ ਕੇ ਗੱਲ ਕਰ, ਐਵੇਂ ਬਕਵਾਸ ਮਾਰੀ ਜਾਨਾ। ਮੇਰੀ ਗਰੀਬੀ ਦਾ ਮਜ਼ਾਕ ਨਾ ਉਡਾ, ਤੈਨੂੰ ਮੈਂ ਕਹਿਤਾ।
ਉਹ ਲੈ ਭਰਜਾਈ, ਮੈਂ ਗਰੀਬੀ ਦਾ ਮਜ਼ਾਕ ਕਦੋਂ ਉਡਾਉਣਾ ਹੈ? ਉਹ ਮੈਂ ਤਾਂ ਤੇਰੀ ਗਰੀਬੀ ਦੂਰ ਕਰਨ ਨੂੰ ਫਿਰਦਾ ਐ। ਆ ਜਾ, ਜੀਪ 'ਚ ਲੈ ਕੇ ਚੱਲਾਂ ਤੈਨੂੰ। ਜਦੋਂ ਬਰਾਬਰ ਬੈਠੇਂਗੀ ਨਾ, ਐਨੀ ਸੋਹਣੀ ਜੋੜੀ ਲੱਗੂ ਆਪਣੀ। ਨਾਲੇ ਤੂੰ ਆ ਬੁੜੇ ਨਾਲ ਕਿੱਥੇ ਜੱਚਦੀ ਐ, ਧੌਲ ਦਾੜੀਏ ਨਾਲ। ਐਵੇਂ ਤੈਨੂੰ ਮੋਟਰਸਾਈਕਲ ਤੇ ਖਿੱਚੀ ਫਿਰਦਾ ਐ, ਲੋਕ ਗੱਲਾਂ ਕਰਦੇ ਨੇ। ਧਰਮ ਨਾਲ ਮੇਰਾ ਤਾਂ ਕਾਲਜਾ ਮੱਚ ਜਾਂਦਾ ਐ। ਇੰਨੀ ਸੋਹਣੀ ਜਨਾਨੀ ਹੋਵੇ ਕਿਤੇ ਐ ਰੋਲਣ ਵਾਲੀ ਐ। ਆ ਜਾ ਭਰਜਾਈ, ਚੱਲੀਏ ਆਪਾਂ ਬਾਜ਼ਾਰ।
ਕੰਮ ਕਰ ਜਾ ਕੇ ਆਪਣਾ, ਉਵੇਂ ਭੌਂਕੀ ਜਾਂਦਾ। ਕਿਉਂ ਮੇਰੇ ਜ਼ਖਮਾਂ ਤੇ ਲੂਣ ਪਾਉਣਾ ਤੂੰ? ਜੇ ਮੈਂ ਗਰੀਬਣੀ ਆ, ਇਹਦਾ ਮਤਲਬ ਇਹ ਨਹੀਂ ਵੀ ਮੈਂ ਲੋਕਾਂ ਦੇ ਬੰਦਿਆਂ ਨਾਲ ਘੁੰਮਦੀ ਫਿਰਾਂ।
ਉਹ ਲੈ ਭਰਜਾਈ, ਤੂੰ ਤਾਂ ਐਵੇਂ ਮਨ ਖਰਾਬ ਕਰਨ ਲੱਗ ਗਈ। ਉਹ ਮੈਂ ਤਾਂ ਐਂ ਕਹਿਣਾ, ਮੈਂ ਚੱਲਿਆ ਬਾਜ਼ਾਰ, ਜੇ ਕੁਛ ਮੰਗਾਉਣਾ ਹੈ, ਦੱਸ ਦੇ। ਨਾਲੇ ਆ ਕੰਨਾਂ ਤੋਂ ਪੈਰਾਂ ਤੋਂ ਸੁੰਨੀ ਐ, ਝਾਂਜਰਾਂ ਲਿਆ ਦਾਂ। ਹੈ ਮੈਂ ਚੱਲਿਆ ਬਾਜ਼ਾਰ, ਦੱਸ ਦੇ, ਹਜੇ ਵੀ ਮੌਕਾ ਹੈ।
ਮੈਨੂੰ ਬੁੱਢੇ ਨਾਲ ਵਿਆਹੁੰਦੇ, ਪਿੱਛੇ ਵੀ ਗਰੀਬੀ ਦੇਖੀ ਤੇ ਅੱਗੇ ਵੀ ਗਰੀਬੀ। ਸੱਚੀ ਲੋਕ ਵੀ ਮਜ਼ਾਕ ਉਡਾਉਣ ਲੱਗ ਪਏ। ਰੱਬਾ, ਇੰਨੀ ਗਰੀਬੀ ਨਾ ਕਿਸੇ ਨੂੰ ਦਈ ਜਿੰਨੀ ਤੂੰ ਮੇਰੇ ਤੇ ਪਾਈ ਹੋਈ ਹੈ। ਇੰਨੇ ਸਾਲ ਹੋ ਗਏ ਵਿਆਹ ਨੂੰ, ਕੰਨਾਂ ਨੂੰ ਵਾਲੀਆਂ ਤੱਕ ਨਹੀਂ ਜੁੜੀਆਂ। ਜਿਹੜੀਆਂ ਪੇਕਿਆਂ ਨੇ ਪਾਈਆਂ ਸੀ ਉਹ ਵੀ ਵੇਚ ਵੱਟ ਲਈਆਂ ਤੰਗੀਆਂ ਦੇ ਵਿੱਚ। ਸੱਚੀ ਜੇ ਇਦਾਂ ਦਾ ਘਰ ਵਾਲਾ ਮਿਲ ਜਾਂਦਾ, ਐਸ਼ ਕਰਦੀ, ਇੰਨਾ ਅਮੀਰ। ਪਰ ਮੇਰੇ ਕਰਮ ਕਿੱਥੋਂ ਚੰਗੇ ਐਨੇ। ਚੱਲ ਡੰਗਰਾਂ ਦਾ ਪਹਿਲਾਂ ਕੰਮ ਕਰਕੇ ਆਵਾਂ।
ਹੈਲੋ,
ਹਾਂ ਪੁੱਤ ਵਿਸ਼ਾਲੀ।
ਕਿਵੇਂ ਮੰਮੀ?
ਬਹੁਤ ਵਧੀਆ ਪੁੱਤ, ਤੂੰ ਠੀਕ ਹੈ?
ਅ, ਹਾਂਜੀ ਮੈਂ ਤਾਂ ਠੀਕ ਹਾਂ। ਮੰਮ ਹਾਂਜੀ, ਰੋਟੀ ਤਾਂ ਖਾ ਲਈ ਸੀ ਮੰਮੀ।
ਰੋਟੀ ਖਾਧੀ?
ਤੇ ਮੈਂ ਨਾ ਤੁਹਾਨੂੰ ਐਂ ਕਹਿੰਦੀ ਸੀ, ਜਿਹੜਾ ਤੁਸੀਂ ਮੈਨੂੰ ਪੰਜ ਸੌ ਰੁਪਇਆ ਪਾਇਆ ਸੀ ਉਹਦਾ ਤਾਂ ਮੈਂ ਸਮਾਨ ਲੈ ਲਿਆ, ਤੇ ਮੈਨੂੰ ਨਾ ਥੋੜ੍ਹੇ ਜਿਹੇ ਪੈਸਿਆਂ ਦੀ ਹੋਰ ਲੋੜ ਸੀਗੀ। ਤੁਹਾਨੂੰ ਪਤਾ ਹੀ ਹੈ ਮੇਰੀ ਫੀਸ ਹਰ ਵਾਰੀ ਨਾ ਲੇਟ ਸਬਮਿਟ ਹੁੰਦੀ ਆ, ਫਿਰ ਤੁਹਾਨੂੰ ਪਤਾ ਸਾਰੇ ਬੋਲਦੇ ਆ ਟੀਚਰ।
ਓਹੋ ਪੁੱਤ, ਕਿੰਨੀ ਫੀਸ ਪਾਉਣੀ?
ਮੰਮੀ ਤੁਸੀਂ ਐਂ ਕਰੋ, ਮੈਨੂੰ ਕਿਹੜਾ ਦੋ ਹਜ਼ਾਰ ਰੁਪਇਆ ਗੂਗਲ ਪੇ ਕਰ ਦਿਓ, ਮੈਂ ਬਾਕੀ ਮੈਡਮ ਨੂੰ ਕਹਿ ਦੂੰਗੀ, ਕੋਈ ਗੱਲ ਨਹੀਂ।
ਪੁੱਤ, ਥੋੜੇ ਦਿਨ ਰੁਕ ਨਹੀਂ ਸਕਦੀ?
ਮੰਮੀ ਜਿੰਨੇ ਦਿਨ ਰੁਕਿਆ ਜਾਂਦਾ ਸੀ ਮੈਂ ਰੁਕ ਗਈ, ਤੁਹਾਨੂੰ ਪਤਾ ਸਾਰੀ ਕਲਾਸ ਦੇ ਵਿੱਚ ਫਿਰ ਮੇਰੀ ਇਨਸਲਟ ਹੁੰਦੀ ਆ ਵੀ ਪੜ੍ਹਨ ਤਾਂ ਲੱਗ ਗਈ ਤੇ ਪੈਸਾ ਇਹਨਾਂ ਕੋਲ ਆਉਂਦਾ ਨਹੀਂ ਹੈਗਾ।
ਤੇਰਾ ਡੈਡੀ ਵੀ ਬਾਜ਼ਾਰ ਨੂੰ ਚਲੇ ਗਿਆ, ਉਹਨੇ ਵੀ ਖਰਚ ਲਏ ਹੋਣੇ ਆ ਪੈਸੇ। ਅਹ ਚੱਲ ਕੋਈ ਨਹੀਂ ਪੁੱਤ, ਮੈਂ ਤੇਰੇ ਡੈਡੀ ਨਾਲ ਸਲਾਹ ਕਰਕੇ ਦੱਸਦੀ ਆ, ਤੇ ਤੂੰ ਫਿਕਰ ਨਾ ਕਰ ਪੁੱਤ, ਮੈਂ ਤੇਰੀ ਫੀਸ ਪਾ ਦੂੰਗੀ ਸ਼ਾਮ ਤੱਕ।
ਹਾਂ ਮੰਮੀ ਦੇਖੋ, ਮੇਰਾ ਵੀ ਮੇਰਾ ਵੀ ਬਾਰੀ ਬਾਰੀ ਕਹਿਣ ਨੂੰ ਜੀਅ ਨਹੀਂ ਕਰਦਾ, ਪਰ ਤੁਹਾਨੂੰ ਪਤਾ ਹੈ ਮੇਰੀ ਵੀ ਮਜਬੂਰੀ ਆ।
ਖਿਆਲ ਰੱਖੀ ਪੁੱਤ।
ਹੁਣ ਜੇ ਫੀਸ ਹੀ ਨਾ ਭਰੂੰਗੀ ਤਾਂ ਫਿਰ ਮੇਰੇ ਲੈਕਚਰ ਵੀ ਨਹੀਂ ਲੱਗਣੇ ਹੈਗੇ।
ਹਾਂ ਪੁੱਤ, ਇਹ ਤਾਂ ਹੈ, ਮੈਂ ਸਮਝਦੀ ਹਾਂ ਵੀ ਔਖੀ ਆ, ਫੀਸਾਂ ਵੀ ਜ਼ਿਆਦੇ ਨੇ।
ਚਲ ਕੋਈ ਨਾ ਮੰਮੀ, ਤੁਸੀਂ ਡੈਡੀ ਨਾਲ ਗੱਲ ਕਰ ਲਓ ਤੇ ਫਿਰ ਮੈਨੂੰ ਗੂਗਲ ਪੇ ਕਰਵਾ ਦਿਓ।
ਠੀਕ ਹੈ ਪੁੱਤ।
ਠੀਕ ਆ ਮੰਮੀ। ਘਰ ਦੀਆਂ ਮਜਬੂਰੀਆਂ ਵੀ ਨਾ ਕਿਸੇ ਪਾਸੇ ਦਾ ਨਹੀਂ ਛੱਡਦੀਆਂ। ਮੰਮੀ ਨੂੰ ਤਾਂ ਕਹਿ ਤਾ ਮੈਂ ਪੈਸਿਆਂ ਦਾ, ਪਰ ਇੰਨਾ ਕੁ ਤਾਂ ਮੈਨੂੰ ਵੀ ਪਤਾ ਵੀ ਉਹ ਵਿਚਾਰੀ ਕਿੱਥੋਂ ਇੰਤਜ਼ਾਮ ਕਰੂਗੀ। ਚਲ ਦੇਖਦੇ ਹਾਂ।
ਸਮਾਨ ਦਾ ਲਿਆਂਦਾ ਕੁਲਦੀਪ ਕੌਰ ਨੇ ਵੀ ਉਹ ਫਿਰਦੀ ਮੈਂ ਸਾਹਮਣੇ। ਕੁਲਦੀਪ ਕੌਰ, ਆ ਲਓ ਲਿਆਂਦਾ ਸਮਾਨ, ਬਾਰਾਂ ਕੁ ਸੌ ਰੁਪਏ ਦਾ ਸਮਾਨ ਹੈ ਇਹ।
ਬਾਕੀ?
ਬਾਕੀ ਫੇਰ ਲਿਆਵਾਂਗੇ, ਜਿੰਨਾ ਕੁ ਲੋੜ ਸੀ ਮੈਂ ਲਿਆ ਆਇਆ, ਪੈਸੇ ਜਿੰਨੇ ਸੀ ਉਹਨਾਂ ਲਿਆ ਆਇਆ।
ਅੱਛਾ, ਵਿਸ਼ਾਲੀ ਦਾ ਫੋਨ ਆਇਆ ਸੀ, ਫੀਸ ਮੰਗਦੀ ਸੀ, ਕਹਿੰਦੀ ਦੋ ਹਜ਼ਾਰ ਰੁਪਈਆ ਗੂਗਲ ਪੇ ਕਰਾ ਦਿਓ ਕਿਸੇ ਤੋਂ।
ਅੱਛਾ, ਨਹੀਂ ਫੀਸ ਤਾਂ ਠੀਕ ਹੈ, ਗੂਗਲ ਪੇ ਕਰਾ ਦਿਓ। ਤੇ ਉਹ ਮੈਂ ਸਾਲੇ ਮੈਨੂੰ ਹਲੇ ਲੇਟ ਆਉਣਗੇ ਪੈਸੇ।
ਜੇ ਦੁੱਧਾਂ ਵਾਲੀਆਂ ਤੋਂ ਪਹਿਲਾਂ ਫੜ ਲਏ ਪੈਸੇ, ਉਹਨੇ ਕਹਿਣਾ ਪਹਿਲੀ ਤਾਂ ਹਜੇ ਬਹੁਤ ਦੂਰ ਹੈ, ਤੁਸੀਂ ਪਹਿਲੇ ਹੀ ਪੈਸੇ ਫੜ ਲੈਂਦੇ ਆ, ਉਹਨਾਂ ਨੇ ਕਿੱਥੋਂ ਦੇਣੇ ਆ? ਫਿਰ ਮੈਂ ਕੁੜੀ ਨੂੰ ਫੀਸ ਕਿੱਥੋਂ ਪਾਵਾਂ ਹੁਣ?
ਉਹ ਚੱਲ ਕੋਈ ਮੈਂ ਉਧਾਰੇ ਪੈਸੇ ਫੜ ਲੈਣਾ ਕਿਸੇ ਤੋਂ, ਫੀਸ ਤਾਂ ਫਿਰ ਦੇਣੀ ਪਊ ਨਾ ਆਪਾਂ ਨੂੰ।
ਅੱਛਾ ਚੱਲ ਪੁੱਛ ਲਓ, ਮੈਂ ਵੀ ਕਿਸ ਤੋਂ ਪੁੱਛ ਲੈਂਦੀ ਹਾਂ। ਆ ਘਰੇ ਰੱਖ ਦੋ ਸਮਾਨ, ਮੈਂ ਇੱਥੋਂ ਸੁੰਬਰ ਕੇ ਆਉਣੀ ਆ।
ਚਲੋ ਤੁਸੀਂ ਆ ਸੰਭਰ ਕੇ ਆ ਜਾਓ ਤੇ ਮੈਂ ਵੀ ਪੁੱਛਦਾ ਕਿਸੇ ਨੂੰ, ਜੇ ਜੇ ਕੋਈ ਨਾ ਗੱਲ ਬਣੀ ਫਿਰ ਤੁਸੀਂ ਪੁੱਛ ਲਿਓ।
ਠੀਕ ਹੈ। ਹਾਏ ਰੱਬਾ, ਗੱਲ ਫੇਰ ਆ ਕੇ ਗਰੀਬੀ ਤੇ ਮੁੱਕਦੀ ਹੈ। ਚੱਲ ਕੋਈ ਨਹੀਂ।
ਦੇਖਦੀ ਆ ਕਿਤੇ ਉਹ ਹੱਥ ਧਾਰ ਫੜ ਕੇ ਲਿਆਉਣਗੇ ਜਾਂ ਫਿਰ ਦੁੱਧਾਂ ਵਾਲੀਆਂ ਦਾ ਮਿੰਨਤ ਕਰ ਲਊਂਗੀ ਵੀ ਭਾਈ ਦੋ ਮਹੀਨਿਆਂ ਦਾ ਐਡਵਾਂਸ ਦੇ ਦਿਓ ਪੈਸਾ ਥੋੜਾ ਜਿਹਾ, ਕੁੜੀ ਦੀ ਫੀਸ ਤਾਂ ਭਰਨੀ ਆ, ਰਾਸ਼ਨ ਪਾਣੀ ਵੀ ਮੁੱਕਾ ਆ, ਉਹ ਵੀ ਨਹੀਂ ਪੂਰਾ ਲਿਆਇਆ। ਚੱਲ ਦੇਖਦੀ ਆ। ਇਹ ਕਿੱਥੇ ਤੁਰਿਆ ਆਉਂਦਾ ਇੱਧਰ ਨੂੰ? ਸਵੇਰੇ ਇਹਦੀ ਇੰਨੀ ਕੁੱਤੇ ਖਾਣੀ ਕੀਤੀ ਆ ਤੇ ਫੇਰ ਮੇਰੇ ਕੰਨੀਓ ਤੁਰਿਆ ਆਉਂਦਾ। ਬੇਸ਼ਰਮ ਬੰਦਾ ਕਿਸੇ ਤਰ੍ਹਾਂ ਆਵੇ ਸਹੀ ਮੇਰੇ ਕੋਲ, ਕਿਸੇ ਤਰ੍ਹਾਂ ਆਵੇ ਸਹੀ, ਬਹਾਰੀ ਮਾਰਨੀ ਇਹਦੇ ਮੈਂ। ਕਮੀਨਾ ਕਿਸੇ ਥਾਂ ਦਾ, ਮਾੜੀ ਨਿਗਾਹ ਰੱਖਦਾ।
ਉਹ ਹੋਰ ਵੱਡੇ ਭਰਾ ਜਾਇਆ ਬਾਜ਼ਾਰ?
ਹਾਂ ਹਾਂ, ਥੋੜਾ ਜਿਹਾ ਸਮਾਨ ਲਿਆਉਣ ਵਾਲਾ ਸੀ, ਉਹ ਲੈ ਆਇਆ ਮੈਂ।
ਚੱਲ ਵਧੀਆ ਕੀਤਾ।
ਹੋਰ ਉਹ ਠੀਕ ਹੈ?
ਠੀਕ ਠਾਕ ਵਧੀਆ। ਉਹ ਖੜੀ ਐ, ਉਹਨੂੰ ਪੁੱਛਾਂ ਜਾ ਕੇ। ਉਹ ਭਰਜਾਈ, ਮੈਨੂੰ ਤਾਂ ਫੇਰ ਤਰਸ ਜਾ ਆ ਜਾਂਦਾ ਹੈ ਤੈਨੂੰ ਮਿੱਟੀ 'ਚ ਮਿੱਟੀ ਹੁੰਦੀ ਦੇਖ ਕੇ। ਹੈਂ,
ਤੂੰ ਮੇਰੇ ਕੋਲ ਕੀ ਕਰਨ ਆਇਆ? ਤੈਨੂੰ ਮੈਂ ਕਿਹਾ ਸੀ ਨਾ ਵੀ ਮੇਰੇ ਤੋਂ ਦੂਰ ਰਿਹਾ ਕਰ।
ਉਹ ਮੈਂ ਉਹ ਦੂਰ ਰਿਹਾ ਨਹੀਂ ਜਾਂਦਾ, ਕੀ ਕਰਾਂ, ਤਰਸ ਆਉਂਦਾ ਜਦੋਂ ਤੂੰ ਹੁਣ ਮਿੱਟੀ 'ਚ ਮਿੱਟੀ ਹੋ ਰਹੀ ਐ। ਇੰਨੀ ਸੋਹਣੀ ਤੂੰ ਹੈਗੀ ਐ, ਦੱਸ ਤੂੰ ਤਾਂ ਰਾਣੀ ਬਣ ਕੇ ਬੈਠਣ ਵਾਲੀ ਐ, ਤੂੰ ਆ ਗੋਹਾ ਕੂੜਾ ਕਰਦੀ ਚੰਗੀ ਲੱਗਦੀ ਐ?
ਦੇਖ, ਮੈਂ ਤੈਨੂੰ ਕਿੰਨੀ ਵਾਰ ਕਿਹਾ ਨਾ, ਮੇਰਾ ਖਹਿੜਾ ਛੱਡ ਦੇ। ਜੇ ਮੈਂ ਗਰੀਬ ਵੀ ਆ, ਮੈਂ ਦੋ ਟਾਈਮ ਦੀ ਰੋਟੀ ਵਧੀਆ ਖਾਨੀ ਆ।
ਓਹੋ ਭਰਜਾਈ, ਤੂੰ ਤਾਂ ਆਪਦੀ ਗਰੀਬੀ ਨੂੰ ਮੂਹਰੇ ਲਾ ਲਿਆ ਕਰ। ਉਹ ਗਰੀਬੀ ਗਰੂਬੀ ਤਾਂ ਸਾਰੀ ਚੱਕੀ ਜਾਊਗੀ। ਨਾਲੇ ਆਹ ਮੇਰੇ ਵਾਲਾ ਭਾਈ ਜਿਹਦੇ ਮਗਰ ਲੱਗੀ ਫਿਰਦੀ ਐ, ਦੇਖ ਲੈ, ਹੈ ਸਮਾਨ ਨਹੀਂ ਪੂਰਾ ਹੁੰਦਾ, ਹੈ ਇੰਨਾ ਕੁ ਸਮਾਨ ਲੈ ਕੇ ਆ ਰਿਹਾ ਲਿਫਾਫੇ 'ਚ। ਇਹ ਕੋਈ ਗੱਲਾਂ ਨੇ? ਮੈਂ ਤੈਨੂੰ ਕਿਹਾ ਤੀ ਮੈਂ ਬਾਜ਼ਾਰ ਜਾ ਰਿਹਾ, ਜੇ ਕੁਛ ਮੰਗਾਉਣਾ ਦੱਸ ਦੇ, ਪਰ ਤੂੰ ਤੂੰ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ। ਪਤਾ ਨਹੀਂ ਕੀ ਮੇਰੇ ਨਾਲ ਦੁਸ਼ਮਣੀ ਐ।
ਦੁਸ਼ਮਣੀ ਤਾਂ ਕਿਸਮਤ ਦੀ ਮੇਰੇ ਨਾਲ ਹੈ, ਰੱਬ ਦੀ ਆ ਮੇਰੇ ਨਾਲ।
ਉਹ ਭਰਜਾਈ, ਕਿਉਂ ਰੱਬ ਨੂੰ ਗਾਲਾਂ ਦਿੰਨੀ ਐ? ਰੱਬ ਨੇ ਮੌਕਾ ਬਹੁਤ ਸੋਹਣਾ ਦਿੱਤਾ ਹੈ, ਤੇਰਾ ਗਮਾਂਡੀ ਬਣ ਕੇ ਆਇਆ ਮੈਂ। ਸੋਚ ਲੈ, ਰਾਣੀ ਬਣਾ ਕੇ ਰੱਖੂੰਗਾ ਰਾਣੀ। ਨਾਲੇ ਤੇਰੀ ਮੇਰੀ ਤਾਂ ਜੋੜੀ ਵੀ ਜੱਚਦੀ ਐ, ਜਿਹਨੂੰ ਮਰਜ਼ੀ ਪੁੱਛ ਲੈ ਗਮਾਂਡ 'ਚ। ਕੋਈ ਨਾ, ਗੁੱਸਾ ਨਾ ਕਰ, ਦੱਸ ਦੀ।
ਉਹ ਅ, ਮੇਰੀ ਗੱਲ ਸੁਣੀ, ਉਹ ਮੇਰੀ ਕੁ- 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 ਕੁੜੀ ਨੂੰ
ਖੁੱਲ ਕੇ ਬੋਲ ਭਰਜਾਈ, ਖੁੱਲ ਕੇ, ਮੈਂ ਤੇਰਾ ਆਪਣਾ ਹੈ, ਘਾਬਰ ਨਾ।
ਉਹ ਕੁੜੀ ਦੀ ਫੀਸ ਫੀਸ ਭਰਨੀ ਸੀ।
ਹੈ ਦੇਖ, ਐਂ ਕਿਉਂ ਜੱਕਦੀ ਐ ਫਿਰ? ਤੇਰੀ ਕੁੜੀ ਹੋਈ ਕਿ ਮੇਰੀ ਕੁੜੀ ਹੋਈ? ਕੋਈ ਨਾ, ਕਿੰਨੀ ਫੀਸ ਹੈ ਭਰ ਦਾਂਗੇ।
ਪੰਜ ਹਜ਼ਾਰ ਦੇ ਦੀ।
ਕੋਈ ਨਾ, ਆ ਜੀ ਘਰੇ, ਲੈ ਜੀ ਫੜ ਕੇ, ਕਰੀ ਐ ਮੈਂ।
ਠੀਕ ਹੈ।
ਲੱਗ ਗਈ ਮੁਰਗੀ ਦਾਣਾ ਚੁਗਣ।
ਕਿਤੇ ਮੈਂ ਇਹਦੇ ਤੋਂ ਪੈਸੇ ਉਧਾਰ ਫੜ ਕੇ ਗਲਤੀ ਤਾਂ ਨਹੀਂ ਕਰ ਲਈ? ਕਿਤੇ ਮੇਰੇ ਤੋਂ ਮੰਗਣੇ ਨਾ ਲੱਗ ਜਵੇ, ਮੈਂ ਪੰਜ ਹਜ਼ਾਰ ਕਿੱਦਾਂ ਮੋੜੂੰਗੀ? ਪਰ ਮੈਂ ਕੁੜੀ ਦੀ ਫੀਸ ਵੀ ਤਾਂ ਭਰਨੀ ਆ। ਜੇ ਜੇ ਮਜਬੂਰੀ ਨਾ ਹੁੰਦੀ ਮੈਂ ਨਾ ਇਹ ਤੋਂ ਪੁੱਛਦੀ। ਮੈਂ ਦੁੱਧਾਂ ਵਾਲੀਆਂ ਤੋਂ ਜ਼ਰੂਰ ਫੜਨੇ ਆ, ਕੀ ਪਤਾ ਉਹਨੇ ਦੇਣੇ ਆ ਕਿ ਨਹੀਂ ਦੇਣੇ। ਇਹਦੇ ਤੋਂ ਫੜ ਲੈਂਦੀ ਆ ਮੈਂ ਪੰਜ ਹਜ਼ਾਰ ਰੁਪਈਆ, ਨਾਲੇ ਬਥੇਰਾ ਪੈਸੇ ਵਾਲਾ ਆ। ਨਹੀਂ ਪਤਾ ਲੱਗਦਾ, ਮੈਂ ਇਹਨੂੰ ਕਹਿ ਦੂੰਗੀ ਵੀ ਤੂੰ ਕਿਸੇ ਨੂੰ ਦੱਸੀ ਨਾ। ਹਾਂ ਕੁਲਦੀਪ ਕੌਰੇ, ਇਹ ਤੋਂ ਪੰਜ ਹਜ਼ਾਰ ਰੁਪਈਆ ਫੜ ਲਾ, ਜਦ ਤੇਰਾ ਇੰਨਾ ਤੇ ਉਹ ਪ੍ਰੇਮ ਕਰਦਾ ਹੈ, ਫਿਰ ਪੈਸੇ ਫੜਨ 'ਚ ਕੀ ਹਰਜ ਹੈ? ਹੋਰ ਮੈਂ ਐਵੇਂ ਥੋੜੀ ਇਹਨੂੰ, ਨਾਲੇ ਚੱਲ ਦੁੱਖ ਸੁੱਖ ਕਰ ਲਿਆ ਕਰੂੰਗੀ ਮੈਂ ਇਹਦੇ ਨਾਲ। ਦੇਖਣ ਪਾਖਣ ਨੂੰ ਤਾਂ ਸੋਹਣਾ ਲੱਗਦਾ ਆ, ਬੁੱਢੜੇ ਨਾਲੋਂ ਤਾਂ ਸੌ ਗੁਣਾ ਵਧੀਆ ਆ। ਠੀਕ ਹੈ, ਮੈਂ ਆਥਣੇ ਜਾਊਂਗੀ, ਪੰਜ ਹਜ਼ਾਰ ਰੁਪਈਆ ਮੈਂ ਕਹੂੰਗੀ ਮੈਨੂੰ ਦੇ ਦੇ।
ਉਹ ਹੈਲੋ, ਉਹ ਭਰਜਾਈ, ਨਾਲੇ ਤਾਂ ਤੈਂ ਕੱਲ ਸਵਾਲ ਪਾਤਾ ਮੈਨੂੰ ਪੰਜ ਹਜ਼ਾਰ ਰੁਪਏ ਦਾ, ਨਾਲੇ ਤੂੰ ਬਾਹਰ ਨਹੀਂ ਨਿਕਲੀ ਹਜੇ ਤੱਕ। ਉਹ ਤੈਂ ਤਾਂ ਜਦੋਂ ਕੱਲ ਮੈਥੋਂ ਮੰਗੇ ਸੀ, ਮੈਂ ਤਾਂ ਉਦੋਂ ਹੀ ਕਢਾ ਲਿਆ ਸੀ ਏਟੀਐਮ ਚੋਂ, ਮੈਂ ਤਾਂ ਜੇਬ 'ਚ ਪਾਈ ਫਿਰਦਾ। ਆ ਜਾ ਜੇ ਲੈਣੇ ਨੇ, ਨਹੀਂ ਫਿਰ ਮੈਂ ਚੱਲਿਆ ਖੇਤਾਂ ਵੱਲ, ਫਿਰ ਤਾਂ ਮੈਂ ਸ਼ਾਮ ਨੂੰ ਮੁੜੂ।
ਆਹ ਕਿਹਦਾ ਫੋਨ ਵੱਜਦਾ? ਰੰਧਾਵੇ ਦਾ। ਇਹਨੇ ਕੀ ਕਹਿਣਾ ਮੈਨੂੰ? ਹੈਲੋ, ਹਾਂ ਆ, ਮੈਂ ਆਈ ਨਹੀਂ। ਹਾਂ ਹਾਂ, ਮੇਰੀ ਹਿੰਮਤ ਜਿਹੀ ਨਹੀਂ ਪਈ ਆਉਣ ਦੀ। ਕਢਾ ਲੈ ਬਾਹਰ। ਹਮ, ਚੱਲ ਠੀਕ ਹੈ, ਮੈਂ ਆਉਣੀ ਆ ਬਾਹਰ ਨੂੰ। ਉਹ ਖੜਾ ਜੀਪ ਕੋਲ।
ਫੋਨ ਕੀਤਾ ਸੀ?
ਉਹ ਫੋਨ ਤੈਨੂੰ ਪਤੀ ਐ ਕਿਉਂ ਕੀਤਾ ਸੀ। ਉਹ ਜੇ ਪੈਸੇ ਲੈਣੇ ਨੇ, ਇੱਧਰ ਦੀ ਆ ਜਾ ਘੁੰਮ ਕੇ, ਉਰੇ ਆ ਜਾ।
ਜੇ ਤੂੰ ਪੈਸੇ ਦੇਣੇ ਹੀ ਆ, ਮੈਨੂੰ ਫੜਾ ਦੇ। ਲਿਆ, ਮੈਂ ਕੁੜੀ ਦੀ ਫੀਸ ਭਰਨੀ ਆ।
ਉਹ ਕਿਉਂ ਡਰੀ ਜਾਨੀ ਐ? ਇੱਧਰ ਆ ਜਾ, ਤੇਰੀ ਘਰ ਐ।
ਇੱਧਰ ਆਵਾਂ? ਉਹ ਤਾਂ ਚੱਲੇ ਖੇਤਾਂ ਵੱਲ ਗਏ ਹੋਏ ਆ। ਚੱਲ ਮੈਂ ਆਉਣੀ ਆ।
ਉਹ ਭਰਜਾਈ, ਤੂੰ ਤਾਂ ਐਂ ਡਰਦੀ ਐ ਜਿਵੇਂ ਮੈਂ ਸੱਤ ਬਗਾਨਾ ਹੁੰਨਾ।
ਨਹੀਂ ਨਹੀਂ, ਹੋ ਪੈਸੇ
ਦੇ ਦਾਨੇ ਆ ਪੈਸੇ ਵੀ। ਪੰਜ ਚਾਹੀਦਾ ਕਿ ਦਸ ਚਾਹੀਦਾ?
ਪੰਜ ਹੀ ਦੇ ਦੇ।
ਲੈ ਭਰ ਕੁੜੀ ਦੀ ਫੀਸ। ਉਹਨੂੰ ਕਿਉਂ ਜਵਾਖੜੀ ਨੂੰ ਤਰਸਾਇਆ? ਉਹਨੂੰ ਤਾਂ ਪੜਾ ਲੈਣਾ।
ਮੈਂ ਥੋੜੇ ਦਿਨਾਂ ਤੱਕ ਪੈਸੇ ਮੋੜ ਦੂੰਗੀ।
ਹੈ ਦੇਖ ਭਰਜਾਈ, ਕਰਤਾ ਨਾ ਮੈਂ ਬਗਾਨਾ। ਤੇਥੋਂ ਮੰਗੇ ਨੇ ਕਿਸੇ ਨੇ ਵੀ ਵਾਪਸ ਕਰ ਦੇ? ਹੋਰ ਲੋੜ ਹੈ? ਹੋਰ ਦੱਸ।
ਨਹੀਂ ਨਹੀਂ, ਮੈਂ ਵਾਪਸ ਤਾਂ ਕਰ ਦੂੰਗੀ ਪੈਸੇ।
ਉਹ ਲੈ ਭਰਜਾਈ, ਮੈਂ ਤਾਂ ਤੈਨੂੰ ਕਹਿੰਦਾ ਵੀ ਜੇ ਹੋਰ ਲੋੜ ਹੈ ਤਾਂ ਦੱਸ, ਤੂੰ ਇਹੀ ਵਾਪਸ ਕਰਨ ਨੂੰ ਕਹਿ ਰਹੀ ਹੈ। ਨਾ, ਕੋਈ ਵਾਪਸ ਨਹੀਂ ਲੈਣੇ।
ਤੂੰ ਵਾਪਸ ਨਹੀਂ ਲੈਣੇ?
ਹੈ ਦੇਖ, ਇਹਨਾਂ ਦੀ ਕੀ ਗੱਲ ਹੈ, ਮੈਂ ਤਾਂ ਨਾ ਜਿਹੜੇ ਤੇਰੇ ਕੰਨ ਸੁੰਨੇ ਪਏ ਨੇ, ਇਹਨਾਂ ਨੂੰ ਵੀ ਵਾਲੀਆਂ ਕਰਾਉਣ ਨੂੰ ਫਿਰਦਾ ਹੈ। ਫਿਰਦਾ ਕੀ ਹੈ, ਇੱਕ ਹਿਸਾਬ ਦੀਆਂ ਕਰਾਈ ਰੱਖੀਆਂ ਨੇ।
ਮੇਰੇ ਵਾਸਤੇ?
ਹੋਰ ਕਿਹਦੇ ਵਾਸਤੇ? ਮੈਨੂੰ ਤਾਂ ਇਹ ਤੇ ਹਰਖ ਚੜਦਾ ਮੇਰੇ ਵਾਲੇ ਬਾਈ ਤੇ ਹੈ। ਇੰਨੀ ਸੋਹਣੀ ਜਨਾਨੀ ਐ ਵੀ ਪਤੰਦਰਾ ਤੂੰ ਨਹੀਂ ਸਿਉਨੇ ਦੀਆਂ ਬਣਦੀਆਂ, ਤੂੰ ਨਾਖਲੀ ਲਿਆ ਕੇ ਪਾ ਦੇ ਕੰਨਾਂ 'ਚ, ਕਿਉਂ ਸੁੰਨੇ ਰੱਖੇ ਨੇ? ਪਰ ਨਾਖਲੀ ਵੀ ਤੇਰੇ ਤੇ ਕਿੱਥੇ ਜਚਣਗੇ, ਸਿਉਨੇ ਤੇ ਤਾਂ ਸਿਉਨਾ ਹੀ ਸੋਹਣਾ ਲੱਗੂਗਾ ਭਰਜਾਈ।
ਤੂੰ ਮੇਰਾ ਇੰਨਾ ਕਿਉਂ ਕਰਦਾ?
ਉਹ ਭਰਜਾਈ, ਉਹ ਕਹਿੰਦੇ ਨੇ ਨਾ, ਹੀਰੇ ਦੀ ਪਰਖ ਜੌਹਰੀ ਨੂੰ ਹੁੰਦੀ ਐ, ਉਹੀ ਗੱਲ ਐ। ਹੈ ਕਰਨਾ ਤਾਂ ਪੈਂਦੀ ਐ, ਨਾਲੇ ਆਪਣਿਆਂ ਦਾ ਹੀ ਕਰਿਆ ਜਾਂਦਾ, ਹੋਰ ਬਗਾਨਿਆਂ ਦਾ ਕਰੀਦਾ ਭਰਜਾਈ?
ਚੱਲ ਠੀਕ ਆ, ਮੈਂ ਚੱਲਦੀ ਆ, ਮੈਂ ਕੁੜੀ ਦੀ ਫੀਸ ਭਰਨੀ ਆ।
ਹਾਂ ਹਾਂ, ਭਰ ਫੀਸ, ਉਹਨੂੰ ਤਾਂ ਪੜਾ ਜਵਾਖੜੀ ਨੂੰ। ਨਾਲੇ ਕੋਈ ਚੀਜ਼ ਦੀ ਲੋੜ ਹੁੰਦੀ ਹੈ ਨਾ, ਬੇਝਿਜਕ, ਤੇਰੀ ਘਰ ਹੈ, ਜਦੋਂ ਮਰਜੀ ਆ। ਮੈਂ ਤਾਂ ਕੱਲ ਦਾ ਡੀਕੀ ਜਾਂਦਾ ਸੀ ਤੈਨੂੰ, ਜਦੋਂ ਤੈਂ ਮੈਨੂੰ ਕਿਹਾ ਮੈਂ ਤਾਂ ਉਹਦੀ ਕਢਾ ਲਿਆ ਸੀ ਏਟੀਐਮ ਚੋਂ ਪੈਸੇ, ਪਰ ਤੂੰ ਹੀ ਪਤਾ ਨਹੀਂ ਕਿੱਧਰ ਰਹੀ।
ਅੱਛਾ,
ਹਾਰ ਕੇ ਤੈਨੂੰ ਫੋਨ ਕੀਤਾ ਵੀ ਆ ਕੇ ਆਪਣੀ ਅਮਾਨਤ ਲੈ ਜਾ ਫੜ ਕੇ।
ਪਤਾ ਕੀ ਹੋਇਆ ਰੰਧਾਵੇ, ਮੇਰਾ ਨਾ ਹਿੰਮਤ ਜਿਹੀ ਨਹੀਂ ਪਈ ਇੱਧਰ ਨੂੰ ਆਉਣ ਲਈ। ਬੇਸ਼ੱਕ ਪਹਿਲਾਂ ਇਹ ਮੇਰਾ ਘਰ ਹੁੰਦਾ ਸੀ, ਤੈਨੂੰ ਮੇਰੇ ਦਿਓਰ ਨੇ ਵੇਚ ਦਿੱਤਾ, ਪਰ ਮੇਰੀ ਹਿੰਮਤ ਜੇ ਨਹੀਂ ਪਈ ਕਿ ਕਿਸੇ ਨੇ ਦੇਖ ਲਿਆ ਕੀ ਕਹਿਣਗੇ।
ਚੱਲ ਕੋਈ ਨਹੀਂ, ਲੋਕਾਂ ਤੋਂ ਨਹੀਂ ਡਰਿਆ ਕਰਦੇ ਹੈ। ਮੈਂ ਵੀ ਤੇਰਾ ਦਿਉਰ ਹੀ ਐ, ਜੇ ਉਹ ਵੇਚ ਕੇ ਵਗ ਗਿਆ ਤਾਂ ਦੂਜਾ ਦਿਉਰ ਆ ਗਿਆ ਹੈ। ਹੈ ਤਾਂ ਤੇਰਾ ਦਿਉਰ ਹੀ ਭਰਜਾਈ, ਮੰਨਦੀ ਹੈ ਕਿ ਨਹੀਂ ਮੈਨੂੰ ਦਿਉਰ?
ਮੰਨਦੀ ਆ। ਤੇਰੇ ਮੁੰਡੇ ਨੇ ਤੈਨੂੰ ਦੂਜਾ ਵਿਆਹ ਕਰਾਉਣ ਲਈ ਨਹੀਂ ਕਿਹਾ? ਜਾਂ ਤੂੰ ਕੈਨੇਡਾ ਕਿਉਂ ਨਹੀਂ ਗਿਆ, ਵਾਪਸ ਕਿਉਂ ਆ ਗਿਆ ਸੀ?
ਓਹੋ। ਉਹ ਬਸ ਜੀਏ ਨਹੀਂ ਲੱਗਿਆ ਮੇਰਾ ਕੈਨੇਡਾ, ਕੀ ਕਰਦਾ ਮੈਂ।
ਚਾਰ ਸਾਲ ਹੋ ਗਏ ਤੇਰੀ ਘਰ ਵਾਲੀ ਨੂੰ ਮਰੀ ਨੂੰ। ਮੈਂ ਤਾਂ ਕਿਹਾ ਤੂੰ ਵਿਆਹ ਵੀ ਕਰਵਾ ਲਿਆ ਹੋਰ।
ਉਹ ਬਸ ਭਰਜਾਈ, ਰਿਸ਼ਤੇਦਾਰ ਤਾਂ ਕਹਿੰਦੇ ਸੀਗੇ ਪਰ ਮੇਰੇ ਹੀ ਨਹੀਂ ਮਨ ਮੰਨਿਆ। ਪਰ ਹੁਣ ਜੀ ਜਾ ਲੱਗ ਗਿਆ ਕਰਨ ਮੇਰਾ ਵੀ ਦੇਖਾਂ ਕੋਈ ਹਾਣ ਪ੍ਰਵਾਨ ਮਿਲ ਜੇ, ਰੋਟੀ ਪੱਕਦੀ ਹੋ ਜੇ। ਕੱਲੇ ਦਾ ਏਡੇ ਹਵੇਲੀ 'ਚ ਜੀਏ ਨਹੀਂ ਲੱਗਦਾ ਮੇਰਾ।
ਰਹਿਣ ਦੇ ਵਿਆਹ ਕਰਾਉਣ ਨੂੰ, ਰੋਟੀ ਤੈਨੂੰ ਵੇਲੇ ਕੁ ਵੇਲੇ ਮੈਂ ਫੜਾ ਦਿਆ ਕਰੂੰਗੀ, ਕੱਲਾ ਕਿੱਥੇ ਤਵੇ ਤੇ ਹੱਥ ਜਾਲੂੰਗਾ।
ਹੈਂ, ਇਹ ਸਾਡੇ ਵਾਲੀ ਇਹਦੇ ਕੋਲੇ ਖੜੀ ਕੀ ਕਰਦੀ ਐ? ਨਾਲੇ ਹੱਥ 'ਚ ਪੈਸੇ ਇਹਦੇ। ਆਹ ਜੀਜੇ ਨੇ ਤਾਂ ਮੈਨੂੰ ਫੋਨ ਕਰਿਆ ਦੋ ਹਜ਼ਾਰ ਰੁਪਏ ਲਈ ਵੀ ਫੜਾ ਕੇ ਜਾ, ਇਹਦੇ ਕੋਲੇ ਪੈਸੇ ਕਿੱਥੋਂ ਆ ਗਏ?